ਧੰਨ ਧੰਨ ਬਾਬਾ ਦੀਪ ਸਿੰਘ ਜੀ। ਹਾਂਜੀ, ਆਪਾਂ ਅੱਜ ਤੋਂ ਆਪਣੇ ਚੈਨਲ ਤੇ ਵੀਡੀਓਜ਼ ਪਾਉਣੀਆਂ ਸਟਾਰਟ ਕਰ ਰਹੇ ਹਾਂ। ਉਮੀਦ ਹੈ ਤੁਹਾਨੂੰ ਇਸ ਚੈਨਲ ਤੋਂ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਵੀਡੀਓਜ਼ ਮਿਲਣਗੀਆਂ। ਹਾਂਜੀ, ਕੋਈ ਜ਼ਿਆਦਾ ਆਪਾਂ ਅਲੱਗ ਦੇ ਟੌਪਿਕ ਨਹੀਂ ਰੱਖਦੇ ਹੈਗੇ, ਆਪਾਂ ਤੁਹਾਨੂੰ ਇੰਜੋਏ ਵੀ ਕਰਵਾਵਾਂਗੇ, ਦੱਸਾਂਗੇ ਪੁਰਾਣੀਆਂ ਚੀਜ਼ਾਂ ਕਿਵੇਂ ਹੁੰਦੀਆਂ ਸੀਗੀਆਂ, ਠੀਕ ਹੈ, ਪੁਰਾਣੇ ਲੋਕ ਕਿਵੇਂ ਕਰਦੇ ਹੁੰਦੇ ਸੀ, ਕਿਵੇਂ ਜ਼ਿੰਦਗੀ ਦੇ ਵਿੱਚ ਹੁਣ ਆਪਣੀ ਦੇ ਵਿੱਚ ਚੇਂਜ ਆਇਆ, ਪਹਿਲਾਂ ਵਾਲੇ ਲੋਕ ਕਿਵੇਂ ਕਰਦੇ ਸੀ, ਹੁਣ ਆਪਾਂ ਕਿਵੇਂ ਕਰਦੇ ਹਾਂ, ਠੀਕ ਹੈ, ਉਹ ਆਪਣਾ ਟਾਈਮ ਪਾਸ ਕਿਵੇਂ ਕਰਦੇ ਸੀ, ਆਪਾਂ ਆਪਣਾ ਟਾਈਮ ਪਾਸ ਕਿਵੇਂ ਕਰਦੇ ਹਾਂ। ਤੇ ਥੋੜ੍ਹਾ ਜਿਹਾ ਅਸੀਂ ਆਪਣੇ ਬੱਚਿਆਂ ਬਾਰੇ ਵੀ ਦੱਸਾਂਗੇ ਤੁਹਾਨੂੰ। ਸੋ ਫੋਲੋ ਕਰਿਓ, ਸ਼ੇਅਰ ਕਰਿਓ ਚੈਨਲ ਨੂੰ, ਲਾਈਕ ਕਰਿਓ ਐਂਡ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਡੇਲੀ ਡੇਲੀ ਸਾਡੀਆਂ ਵੀਡੀਓਜ਼ ਮਿਲਦੀਆਂ ਰਹਿਣ ਕਿ ਅਸੀਂ ਅੱਜ ਕਿਸ ਤੇ ਟੌਪਿਕ ਤੇ ਵੀਡੀਓ ਪਾਈ ਹੈ ਸਾਡੇ ਬੇਜੀ ਨੇ, ਠੀਕ ਹੈ, ਉਹਨਾਂ ਤੋਂ ਆਪਾਂ ਸੁਣਿਆ ਕਰਾਂਗੇ ਪੁਰਾਣੇ ਸਮਿਆਂ ਦੀਆਂ ਗੱਲਾਂ। ਉਹਨਾਂ ਨੂੰ ਬਹੁਤ ਪਤਾ ਹੈ, 90 ਪਲੱਸ ਏਜ ਹੈ ਸਾਡੀ ਬੇਜੀ ਦੀ, ਤੇ ਉਹ ਦੱਸਦੇ ਨੇਗੇ ਵੀ ਪਹਿਲਾਂ ਵਾਲੇ ਲੋਕ ਕਿਵੇਂ ਕਰਦੇ ਹੁੰਦੇ ਸੀ, ਪਹਿਲਾਂ ਬੁੜੀਆਂ ਕਿਵੇਂ ਕੰਮ ਕਾਰ ਕਰਦੀਆਂ ਹੁੰਦੀਆਂ ਸੀਗੀਆਂ, ਠੀਕ ਹੈ, ਅੱਜ ਕੱਲ੍ਹ ਕਿਵੇਂ। ਬਹੁਤ ਹਸਾਉਂਦੇ ਆ, ਮਜ਼ਾਕੀਆ ਵੀ ਬਹੁਤ ਨੇਗੇ, ਠੀਕ ਹੈ। ਦੇਖਿਓ, ਤੁਹਾਨੂੰ ਹਾਸੀ ਵੀ ਆਊਗੀ ਤੇ ਤੁਸੀਂ ਦੇਖਿਓ ਕਿੰਨਾ ਫਨ ਹੁੰਦਾ। ਤੇ ਦੱਸਾਂਗੇ, ਪਰੀਨਾਜ਼ ਬਹੁਤ ਕਰਦੀ ਹੈ ਬੇਜੀ ਦੇ ਨਾਲ ਹਾਸਾ ਮਜ਼ਾਕ। ਬੇਜੀ ਵਾਰੀ ਵਾਰੀ, ਜਿਵੇਂ ਆਪਣੀ ਦਾਦੀਆਂ ਦੀ ਆਦਤ ਹੀ ਹੁੰਦੀ ਆ, ਆਪਾਂ ਨੂੰ ਵਾਰੀ ਵਾਰੀ ਪੁੱਛੀ ਜਾਂਦੇ ਰਹਿੰਦੇ ਆ, ਹਨਾ, ਵੀ ਕੀ ਮੈਨੂੰ ਨਹੀਂ ਸਮਝ ਆਇਆ, ਕੀ ਮੈਨੂੰ ਨਹੀਂ ਸਮਝ ਆਇਆ। ਤਾਂ ਸਾਡੇ ਜਿਹੜੇ ਬੇਜੀ ਨੇਗੇ, ਉਹ ਵੀ ਐਂ ਕਰਦੇ ਆ ਪਰੀਨਾਜ਼ ਨੂੰ, ਫਿਰ ਉਹ ਅੱਕ ਜਾਂਦੀ ਹੈਗੀ ਜਦੋਂ ਵਾਰੀ ਵਾਰੀ ਬੇਜੀ ਪੁੱਛੀ ਜਾਂਦੀ ਰਹਿੰਦੀ ਹੈ, ਫਿਰ ਉਹ ਚੀਜ਼ਾਂ ਵਧੀਆ ਲੱਗਦੀਆਂ ਨੇ, ਹਨਾ ਵੀ। ਚਲੋ, ਮਿਲਦੇ ਆ ਨੈਕਸਟ ਵੀਡੀਓ 'ਚ। ਤੁਹਾਨੂੰ ਇੱਕ ਇਨਫੋਰਮੇਟਿਵ ਵੀਡੀਓ ਮਿਲੂਗੀ ਸਾਡੀ ਬੇਜੀ ਦੀ, ਬੇਜੀ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਉਹਨਾਂ ਨੂੰ ਵੀ ਵਧੀਆ ਲੱਗਦਾ ਵੀ ਉਹਨਾਂ ਦੀ ਜਦੋਂ ਮੈਂ ਵੀਡੀਓ ਬਣਾਉਣੀ ਆ, ਫਿਰ ਉਹ ਕਹਿਣਗੇ, ਹਾਂ, ਅੱਜ ਕੀ ਸੁਣਾਵਾਂ, ਅੱਜ ਕੀ ਸੁਣਾਵਾਂ, ਠੀਕ ਹੈ। ਡੇਲੀ ਡੇਲੀ ਆਪਾਂ ਇਹ ਵੀਡੀਓਜ਼ ਪਾਇਆ ਕਰਾਂਗੇ, ਤਾਂ ਜੁੜੇ ਰਹੋ ਸਾਡੇ ਨਾਲ ਤੇ ਤੁਹਾਨੂੰ ਵੱਖਰਾ ਹੀ ਕੁਝ ਸਿੱਖਣ ਨੂੰ ਮਿਲੂਗਾ ਵੀ ਪਹਿਲਾਂ ਵਾਲੇ ਸਮਿਆਂ ਵਾਲੇ ਲੋਕ ਕਿਹੋ ਜਿਹੇ ਸੀਗੇ ਤੇ ਹੁਣ ਆਪਾਂ ਆਪਦੀ ਜ਼ਿੰਦਗੀ ਨੂੰ ਕਿਵੇਂ ਬਤੀਤ ਕਰਦੇ ਹਾਂ। So thank you guys, thanks for watching.